ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਤੀਹਵੀਂ ਪੌੜੀ ਦੀ ਵਿਆਖਿਆ ਪਾਉਂਦੇ ਹਾਂ। ਇਸ ਤੋਂ ਪਹਿਲਾਂ ਆਪਾਂ ਉਨੱਤੀ ਪੌੜੀਆਂ ਤੱਕ ਦੀ ਵਿਆਖਿਆ ਪਾ ਚੁੱਕੇ ਹਾਂ। ਉਨੱਤੀਵੀਂ ਪੌੜੀ ਦੇ ਵਿੱਚ ਆਪਾਂ ਰਿੱਧੀਆਂ ਸਿੱਧੀਆਂ ਬਾਰੇ ਦੱਸਿਆ ਸੀ ਵੀ ਜਿਹੜਾ ਕੁਛ ਦਿਸਦਾ ਹੈ ਉਹ ਰਿੱਧੀਆਂ ਨੇ, ਜਿਹੜਾ ਅਣਦਿਸਦਾ ਹੈ ਅਹੁਦੇ ਤੇ ਸਾਨੂੰ ਜਿਹੜੇ ਅਹੁਦੇ ਮਿਲੇ ਹੁੰਦੇ ਨੇ ਉਹ ਨੇ, ਭਾਵੇਂ ਕੋਈ ਸਰਵਿਸ ਸਰਕਾਰੀ ਅਫਸਰ ਹੈ ਚਾਹੇ ਕੋਈ ਪ੍ਰਾਈਵੇਟ ਅਫਸਰ ਹੈ, ਜਿਹੜੇ ਅਹੁਦੇ ਨੇ ਉਹ ਸਿੱਧੀਆਂ ਹੁੰਦੀਆਂ ਨੇ, ਭਾਵ ਸਫਲਤਾਵਾਂ ਹੁੰਦੀਆਂ ਨੇ। ਇਹ ਸਾਰਿਆਂ ਕੋਲੇ ਹੁੰਦੀਆਂ ਨੇ ਤੇ ਜਿਹੜੇ ਸੱਚ ਦੇ ਮਾਰਗ ਤੇ ਚੱਲਦੇ ਨੇ ਉਹ ਹਮੇਸ਼ਾ ਲਈ ਕਾਇਮ ਰਹਿੰਦੇ ਆ, ਬਾਕੀ ਜਿਹੜੇ ਰਿਸ਼ਵਤਖੋਰ ਹੁੰਦੇ ਆ ਫੜੇ ਜਾਂਦੇ ਆ। ਇਸ ਕਰਕੇ ਆਪਾਂ ਦੇਖਦੇ ਹਾਂ ਤੀਹਵੀਂ ਪੌੜੀ ਦੇ ਵਿੱਚ ਗੁਰੂ ਸਾਹਿਬ ਕੀ ਕਹਿਣਾ ਚਾਹੁੰਦੇ ਆ। ਕਹਿੰਦੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਏਕਾ ਮਾਈ, ਹੁਣ ਇੱਥੇ ਇੱਕ ਪ੍ਰਚਲਿਤ ਹੈ ਵੀ ਇੱਕ ਮਾਈ ਉਹਦੇ ਤਿੰਨ ਪੁੱਤਰ ਹੋਏ ਬ੍ਰਹਮਾ ਵਿਸ਼ਨੂੰ ਸ਼ਿਵ ਜੀ। ਸਾਨੂੰ ਇਹ ਭੁਲੇਖੇ ਪੈਂਦੇ ਆ। ਗੁਰਮੁਖ ਪਿਆਰਿਓ, ਇਦਾਂ ਦਾ ਕੁਛ ਨਹੀਂ ਹੈ, ਨਾ ਗੁਰੂ ਸਾਹਿਬ ਸਾਨੂੰ ਇਹਨਾਂ ਚੀਜ਼ਾਂ ਦੇ ਨਾਲ ਜੋੜਦੇ ਆ। ਸਾਰੀ ਗੱਲ ਇੱਕ ਦੀ ਹੈ, ਤਿੰਨ ਦੀ ਤਾਂ ਇੱਥੇ ਗੱਲ ਹੀ ਕੋਈ ਨਹੀਂ। ਜਿਹੜੀ ਤਿੰਨ ਹੈ ਉਹ ਕੁਛ ਹੋਰ ਹੈ। ਉਹ ਹੈ ਇੱਕ ਮਾਇਆ ਦੇ ਤਿੰਨ ਗੁਣ ਨੇ। ਜਿਹੜੀ ਮਾਇਆ ਹੈ ਉਹਦੇ ਤਿੰਨ ਗੁਣ ਨੇ, ਰਜੋ ਗੁਣ, ਸਤੋ ਗੁਣ, ਤਮੋ ਗੁਣ। ਇਹ ਉਹਦੇ ਪੁੱਤਰ ਕਹਿ ਲਓ, ਜਿਵੇਂ ਆਪਾਂ ਰਾਗਮਾਲਾ ਦੇ ਵਿੱਚ ਪੜ੍ਹਦੇ ਹਾਂ, ਰਾਗਣੀਆਂ ਦੇ ਕਿਹੜਾ ਪੁੱਤਰ ਹੁੰਦੇ ਨੇ, ਉਹਨਾਂ ਦੇ ਵਿੱਚੋਂ ਨਿਕਲੇ ਹੋਏ ਸਾਜ਼ ਉਹਨਾਂ ਦੇ ਪੁੱਤ ਧੀ ਬਣ ਜਾਂਦੇ ਆ। ਵੱਡੇ ਵੱਡੇ ਰਾਗਾਂ ਦੇ ਵਿੱਚੋਂ ਛੋਟੇ ਰਾਗ ਜਦੋਂ ਨਿਕਲਦੇ ਆ ਤਾਂ ਉਹਨਾਂ ਦੇ ਅੱਗੇ ਬੱਚੇ ਪੁੱਤਰ ਗਿਣੇ ਜਾਂਦੇ ਆ ਬਸ ਪੁਰਾਣੇ ਸਮੇਂ ਤੋਂ। ਇਦਾਂ ਮਾਇਆ, ਇੱਕ ਮਾਇਆ ਦੇ ਤਿੰਨ ਗੁਣ ਨੇ, ਰਜੋ ਗੁਣ, ਸਤੋ ਗੁਣ ਤੇ ਤਮੋ ਗੁਣ। ਜਿੱਥੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤਿੰਨ ਜਾਣਿਆਂ ਦੀ ਗੱਲ ਹੁੰਦੀ, ਉਹਨਾਂ ਦੀ ਗੱਲ ਹੁੰਦੀ ਤਾਂ ਫਿਰ ਉਹ ਗੁਰੂ ਸਾਹਿਬਾਂ ਨੂੰ ਇਹਨਾਂ ਚੀਜ਼ਾਂ ਲਿਖਣ ਦੀ ਲੋੜ ਨਹੀਂ ਸੀ। ਉਹਨਾਂ ਨੂੰ ਇਹ ਚੀਜ਼ਾਂ ਲਿਖਣ ਦੀ ਕੋਈ ਲੋੜ ਨਹੀਂ ਸੀ। ਕਿਉਂ? ਕਿਉਂਕਿ ਗੱਲ ਤਾਂ ਸਾਰੀ ਇੱਕ ਦੀ ਹੈ। ਇੱਥੇ ਫਿਰ ਇਹ ਵੀ ਲਿਖ ਸਕਦੇ ਸੀ, ਇੱਕ ਸੰਸਾਰੀ, ਦੂਜਾ ਭੰਡਾਰੀ, ਤੀਜਾ ਲਾਏ ਦੀਵਾਨ। ਜੇ ਤਿੰਨ ਦੀ ਇਦਾਂ ਗੱਲ ਹੁੰਦੀ ਨਹੀਂ। ਮਹਾਰਾਜ ਕਹਿੰਦੇ ਇੱਕ ਦੇ ਕੱਕੇ ਨੂੰ ਔਂਕੜ ਹੈ, ਇੱਕ ਦੇ ਕੱਕੇ ਨੂੰ ਔਂਕੜ ਹੈ। ਇੱਕ ਦੇ ਕੱਕੇ ਨੂੰ ਔਂਕੜ ਦਾ ਮਤਲਬ ਇੱਕ ਵਾਚਨ ਪੁਲਿੰਗ ਸਿਰਫ ਇੱਕ, ਇੱਕ ਹੀ ਸੰਸਾਰੀ ਹੈ, ਇੱਕ ਇੱਕ ਹੀ ਸੰਸਾਰ ਨੂੰ ਪੈਦਾ ਕਰਨ ਵਾਲਾ, ਇੱਕ ਹੀ ਭੰਡਾਰੀ ਹੈ, ਇੱਕ ਨਿਜਮ ਅਟਲ ਹੁਕਮ ਵਾਹਿਗੁਰੂ ਪ੍ਰਮਾਤਮਾ ਉਹੀ ਭੰਡਾਰ ਦੇਣ ਵਾਲਾ, ਇੱਕ ਹੁਕਮ ਦੇ ਵਿੱਚ ਹੀ ਸ੍ਰਿਸ਼ਟੀ ਦੇ ਜਿਹੜਾ ਲਾਏ ਹੋ ਰਹੀ ਹੈ, ਖਤਮ ਹੋ ਰਹੀ ਹੈ, ਜਨਮ ਵੀ ਹੋ ਰਹੀ ਹੈ। ਸੱਚ ਭਾਵ ਇੱਕ ਅਟਲ ਹੁਕਮ ਦੇ ਵਿੱਚ ਹੀ ਪੈਦਾ ਹੋ ਰਹੇ ਹਾਂ, ਅਟਲ ਹੁਕਮ ਦੇ ਵਿੱਚ ਹੀ ਅਸੀਂ ਖਾਣਾ ਖਾ ਰਹੇ ਹਾਂ, ਆਪਣਾ ਜੀਵਨ ਬਸਰ ਕਰ ਰਹੇ ਹਾਂ, ਇੱਕ ਅਟਲ ਹੁਕਮ ਦੇ ਵਿੱਚ ਹੀ ਅਸੀਂ ਖਤਮ ਹੋ ਰਹੇ ਹਾਂ। ਪਰ ਇੱਥੇ ਜਿਹੜੇ ਉੱਤੇ ਲਿਖਿਆ ਵੀ ਇੱਕ ਮਾਇਆ ਦੇ ਤਿੰਨ ਗੁਣ ਨੇ, ਉਹਨਾਂ ਤਿੰਨਾਂ ਗੁਣਾਂ ਦੇ ਵਿੱਚ ਦੁਨੀਆ ਖਚਤ ਹੈ। ਜਿਹੜੇ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਹੋ ਜਾਂਦੇ ਨੇ, ਉਹ ਤੁਰੀਆ ਅਵਸਥਾ ਪਾ ਲੈਂਦੇ ਆ, ਭਾਵ ਇਹਨਾਂ ਤਿੰਨਾਂ ਗੁਣਾਂ ਨੂੰ ਕੰਟਰੋਲ ਕਰ ਲੈਂਦੇ ਆ, ਰਜੋ ਗੁਣ, ਸਤੋ ਗੁਣ ਤੇ ਤਮੋ ਗੁਣ, ਤੇ ਆਪਣੀ ਸੋਹਣੀ ਜ਼ਿੰਦਗੀ ਰਾਜੇ ਬਣ ਕੇ ਜਿਉਂਦੇ ਆ, ਮਾਇਆ ਤੋਂ ਨਿਰਲੇਪ ਹੋ ਜਾਂਦੇ ਆ। ਜਿਉਂ ਕਮਲ ਰਹੈ ਵਿੱਚ ਪਾਣੀ ਹੈ, ਉਹਨਾਂ ਨੂੰ ਫਿਰ ਮਾਇਆ ਦਾ ਅਸਰ ਨਹੀਂ ਪਾਉਂਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਇਦਾਂ ਦਾ ਕੁਛ ਨਹੀਂ, ਇੱਕ ਹੀ ਸੰਸਾਰ ਨੂੰ ਸਾਜਦਾ ਹੈ। ਇਹ ਤਾਂ ਮਾਇਆ ਦੇ ਤਿੰਨ ਗੁਣਾਂ ਦੀ ਗੱਲ ਹੈ। ਇੱਕ ਹੀ ਇੱਕ ਨਿਯਮ ਦੇ ਵਿੱਚ ਹੀ ਸੰਸਾਰ ਪੈਦਾ ਹੁੰਦਾ ਹੈ, ਇੱਕ ਨਿਯਮ ਦੇ ਵਿੱਚ ਹੀ ਸੰਸਾਰ ਆਪਣਾ ਉਮਰ ਪੂਰੀ ਕਰਦਾ, ਖਾਂਦਾ ਪੀਂਦਾ, ਤੇ ਇੱਕ ਨਿਯਮ ਦੇ ਵਿੱਚ ਹੀ ਜਿਹੜਾ ਸੰਸਾਰ ਹੈ ਉਹ ਖਤਮ ਹੋ ਜਾਂਦਾ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਜਿਵੇਂ ਉਸ ਨਿਯਮ ਨੂੰ ਕਿਸੇ ਨੂੰ ਕੋਈ ਉਹ ਨਿਯਮ ਹੈ ਜਿਹੜਾ ਜਿਵੇਂ ਕਿਸੇ ਨੂੰ ਭਾਉਂਦਾ, ਜਿਵੇਂ ਕਿਸੇ ਦੀ ਮੱਤ ਨੂੰ ਚੰਗਾ ਲੱਗਦਾ, ਉਵੇਂ ਜਿਵੇਂ ਦਾ ਉਹ ਕਾਰਜ ਕਰਦਾ, ਉਹੋ ਜਿਹਾ ਕੰਮ ਕਰਦਾ। ਸਮਝ ਲਓ ਵੀ ਉਹ ਆਪਣੀ ਬੁੱਧੀ ਦੇ ਫਰਮਾਨ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰ ਲੈਂਦਾ ਹੈ। ਜਿਵੇਂ ਕਿਸੇ ਨੂੰ ਜਿਹੜਾ ਹੁਕਮ ਕਿਸੇ ਨੂੰ ਚੰਗਾ ਲੱਗਦਾ। ਇੱਥੇ ਸੰਸਾਰ ਦੇ ਵਿੱਚ ਅੰਮ੍ਰਿਤ ਰੂਪੀ ਗੁਣ ਤੇ ਪਦਾਰਥ ਵੀ ਪਏ ਨੇ, ਕੋਈ ਉਹਨਾਂ ਅੰਮ੍ਰਿਤ ਰੂਪੀ ਗੁਣ ਪਦਾਰਥਾਂ ਨੂੰ ਗ੍ਰਹਿਣ ਕਰਦਾ, ਕੋਈ ਨਸ਼ੇ ਵਿਸ਼ੇ ਵਿਕਾਰਾਂ ਨੂੰ ਗ੍ਰਹਿਣ ਕਰਦਾ। ਇਸ ਕਰਕੇ ਜਿਵੇਂ ਕਿਸੇ ਨੂੰ ਭਾਉਂਦਾ ਹੈ, ਉਵੇਂ ਜਿਵੇਂ ਹੀ ਜਿਹੜਾ ਸਰੀਰ ਹੈ ਉਹ ਚੱਲਦਾ ਹੈ। ਉਹ ਵੇਖੈ ਉਹਨਾਂ ਨਜ਼ਰ ਨਾ ਆਵੈ। ਉਹ ਅਟਲ ਹੁਕਮ ਨਿਯਮ ਸਿਧਾਂਤ ਹੈ ਜਿਹੜਾ ਉਹ ਸਾਰੀ ਸ੍ਰਿਸ਼ਟੀ ਦੀ ਦੇਖ ਰੇਖ ਕਰਦਾ। ਭਾਵ ਐਸਾ ਇੱਕ ਨਿਯਮ ਬਣਾ ਦਿੱਤਾ ਜਿਹਦੇ ਵਿੱਚ ਸਾਰਿਆਂ ਦੀ ਪਾਲਣ ਪੋਸ਼ਣ ਹੋ ਰਿਹਾ ਹੈ। ਭਾਵੇਂ ਕੋਈ ਉਹਨੂੰ ਚੇਤੇ ਕਰਦਾ, ਭਾਵੇਂ ਨਾ ਕਰਦਾ, ਸਭ ਨੂੰ ਭੋਜਨ, ਪਾਣੀ, ਹਵਾ, ਸਾਹ, ਉਮਰ ਲੰਬੀ, ਜੋ ਵੀ ਕੁਛ ਹੈ ਸਭ ਨੂੰ ਮਿਲਦਾ ਹੈ। ਪਰ ਉਹਨੂੰ ਵਰਤਣ ਦਾ ਢੰਗ ਜਿਹੜਾ ਮਨੁੱਖ ਹੈ ਉਹਨੇ ਕਿਵੇਂ ਵਰਤਣਾ, ਅਜਾਈਂ ਗਵਾਉਣਾ, ਕੌਡੀਆਂ ਦੇ ਭਾਅ ਰੋਲਣਾ, ਜਾਂ ਮੱਤ ਵਿੱਚ ਰਤਨ ਜਵਾਹਰ ਮਾਣਕ, ਬੁੱਧੀ ਦੇ ਵਿੱਚ ਹੀਰੇ ਜਵਾਹਰਤ ਭਾਵ ਗੁਣ ਪੈਦਾ ਕਰਕੇ ਸੋਹਣੀ ਜ਼ਿੰਦਗੀ ਬਤੀਤ ਕਰਨੀ ਹੈ। ਬਹੁਤਾ ਇਹੋ ਵਿਡਾਨ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਇਸ ਕਰਕੇ ਇਹ ਉਹ ਪ੍ਰਮਾਤਮਾ ਵਾਹਿਗੁਰੂ ਕਿਸੇ ਨੂੰ ਨਜ਼ਰ ਆਉਣ ਵਾਲਾ ਹੈ ਨਹੀਂ, ਕਿਉਂਕਿ ਉਹ ਤਾਂ ਨਿਰੰਕਾਰ ਹੈ।
ਇਸ ਕਰਕੇ ਭਾਈ ਇਹ ਵੀ ਵੱਡੀ ਅਚਰਜ ਵਾਲੀ ਗੱਲ ਹੈ। ਮਹਾਰਾਜ ਕਹਿੰਦੇ ਬਹੁਤਾ ਇਹੋ ਵਿਡਾਨ, ਬਹੁਤਾ ਇਹ ਵਿਡਾਨ। ਹੁਣ ਕਈ ਵਾਰ ਅਸੀਂ ਇਹਨੂੰ ਇਹੋ ਪੜ੍ਹਦੇ ਹਾਂ, ਇਹ ਅਚਰਜ ਜਿਹੜਾ ਇੱਕ ਵਚਨ ਪੁਲਿੰਗ ਹੈ ਉਹਦੇ ਨਾਲ, ਇਸ ਕਰਕੇ ਉਹਦਾ ਜਿਹੜਾ ਇਹ ਵਿਸ਼ੇਸ਼ਣ ਹੈ ਅੱਗੇ ਇਹ ਲੱਗਿਆ, ਇਹ ਇਹ ਹੀ ਪੜ੍ਹਨਾ ਜਿਹੜਾ ਯਾਨੀ ਕਿ ਵਿਆਕਰਨ ਦਾ ਜਿਹੜਾ ਨਿਯਮ ਹੈ ਇਹਦੇ ਵਿੱਚ ਇਹ ਹੀ ਪੜ੍ਹਿਆ ਜਾਂਦਾ, ਇਹੋ ਨਹੀਂ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਭਾਈ ਉਹ ਅਕਾਲ ਪੁਰਖ ਵਾਹਿਗੁਰੂ ਅਟਲ ਰੂਪੀ ਜਿਹੜਾ ਅਟਲ ਹੁਕਮ ਸਿਧਾਂਤ ਰੂਪੀ ਨਜ਼ਮ ਨਿਯਮ ਰੂਪੀ ਰੱਬ ਹੈ, ਉਹ ਉਸ ਨੂੰ ਨਮਸਕਾਰ ਕਰੋ, ਉਸ ਨੂੰ ਹਮੇਸ਼ਾ ਚੇਤੇ ਰੱਖੋ। ਤੇ ਜਿਹਦਾ ਕੋਈ ਮੁੱਢ ਦੇ ਨਾਲ ਮੁੱਢ ਤੋਂ ਹੈ, ਜਿਹੜਾ ਜਿਹਦਾ ਕੋਈ ਰੰਗ ਨਹੀਂ, ਅਨੀਲ ਹੈ, ਜਿਹਦਾ ਕੋਈ ਅੰਤ ਵੀ ਨਹੀਂ ਹੈ ਤੇ ਜਿਹਦੀ ਕੋਈ ਆਵਾਜ਼ ਵੀ ਨਹੀਂ, ਅਨਾਹਤ ਹੈ, ਆਹਟ ਤੋਂ ਰਹਿਤ ਹੈ। ਜੁਗ ਜੁਗ ਇੱਕੋ ਵੇਸ, ਜੁਗਾਂ ਜੁਗਾਂ ਦੇ ਵਿੱਚ ਭਾਵ ਸਮੇਂ-ਸਮੇਂ ਉਹਦਾ ਰੰਗ ਰੂਪ ਜਾਂ ਉਹਦਾ ਕੋਈ ਵੇਸ ਨਹੀਂ ਬਦਲਿਆ, ਉਹਦਾ ਵੇਸ ਇੱਕੋ ਰਹਿੰਦਾ ਹੈ। ਅੱਜ ਵੀ ਹੈ ਉਹਦਾ ਉਹੀ ਵੇਸ ਅੱਜ ਹੈ, ਤੇ ਸ੍ਰਿਸ਼ਟੀ ਤੋਂ ਪਹਿਲਾਂ ਵੀ ਉਹਦਾ ਉਹੀ ਵੇਸ ਸੀ, ਸ੍ਰਿਸ਼ਟੀ ਤੋਂ ਬਾਅਦ ਵੀ ਉਹਦਾ ਉਹੀ ਵੇਸ ਰਹੇਗਾ। ਉਹ ਅਟਲ ਹੁਕਮ ਸਿਧਾਂਤ ਰੂਪੀ ਨਿਯਮ ਜਿਹਨੂੰ ਗੁਰਬਾਣੀ ਨੇ ਰੱਬ ਕਿਹਾ, ਉਹਨੂੰ ਭਾਈ ਨਮਸਕਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।